ਨਮਸਕਾਰ, ਸਤਿ ਸ੍ਰੀ ਅਕਾਲ। ਅਸੀਂ ਹਰ ਹਫਤੇ ਦੀ ਤਰ੍ਹਾਂ ਜਿਵੇਂ ਕੁਝ ਨਾ ਕੁਝ ਅਸੀਂ ਹੈਲਥ ਦੇ ਪ੍ਰਤੀ ਕੁਝ ਜਾਗਰੂਕ ਕਰਦੇ ਰਹਿੰਦੇ ਹਾਂ। ਸਾਡੇ ਡਾਕਟਰ ਸਾਹਿਬ ਨੇ ਡਾਕਟਰ ਹਰਵਿੰਦਰ ਸਿੰਘ ਜੀ, ਐਮਡੀ ਪੀਡੀਆਟ੍ਰੀਸ਼ੀਅਨ, ਨਿਓਨੇਟੋਲੋਜਿਸਟ। ਤੇ ਬੇਸਿਕਲੀ ਡਾਕਟਰ ਸਾਹਿਬ, ਜਿਵੇਂ ਅੱਜ ਸਾਡਾ ਜਿਹੜਾ ਮੇਨ ਵਿਸ਼ਾ ਹੈ, ਉਹ ਹੈਗਾ ਬ੍ਰੈਸਟ ਫੀਡਿੰਗ ਤੇ ਜਿਵੇਂ ਮਾਂ ਦੇ ਦੁੱਧ ਦਾ ਕੀ ਕੀ ਫਾਇਦੇ ਹੈ ਤੇ ਕਿੱਥੇ ਕਿੱਥੇ ਪਿਲਾਉਣਾ ਚਾਹੀਦਾ, ਕਿਉਂਕਿ ਆਮ ਤੌਰ ਤੇ ਕੁਝ ਤਾਂ ਹੁਣ ਤਾਂ ਵੈਸੇ ਫਿਰ ਵੀ ਥੋੜਾ ਪੋਜ਼ਿਟਿਵ ਹੋਇਆ ਟ੍ਰੈਂਡ, ਆਮ ਤੌਰ ਤੇ ਲੋਕਾਂ ਨੂੰ ਅਵੇਅਰਨੈਸ ਘੱਟ ਹੁੰਦੀ ਹੈ ਤੇ ਕਈ ਲੋਕ ਮਾਂ ਦਾ ਦੁੱਧ ਪਿਲਾਉਣ ਦੀ ਕੋਸ਼ਿਸ਼ ਵੀ ਘੱਟ ਕਰਦੇ, ਕਈ ਡਾਕਟਰਸ ਵੀ ਜਾਂ ਆਂਦੇ ਹੀ ਮਤਲਬ ਕਿ ਉਹਨੂੰ ਕੋਈ ਪਾਊਡਰ ਤੇ ਪਾ ਦਿੰਦੇ ਆ। ਤੇ ਆਪਾਂ ਨੂੰ ਕਿਵੇਂ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਤੇ ਕੀ ਕੀ ਫਾਇਦੇ ਆ ਸਰ ਇਹਦੇ?
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਤਾਂ ਸਰ ਮੈਂ ਇੱਥੋਂ ਹੀ ਗੱਲ ਸ਼ੁਰੂ ਕਰਾਂਗਾ। ਸਰ, ਇੱਕ ਕੋਟ ਆ ਜਿਵੇਂ ਕਿ ਬਹੁਤ ਵਧੀਆ ਕਿ sir, "Mother's milk is a best gift to her baby." Sir, ਸਭ ਤੋਂ ਹੀ ਜ਼ਿਆਦਾ ਇੱਕ ਬੈਸਟ ਗਿਫਟ ਹੈ ਜੋ ਇੱਕ ਮਾਂ ਆਪਣੇ ਬੱਚੇ ਨੂੰ ਦੇ ਸਕਦੀ ਹੈ। ਸਰ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਸਮਝਦੇ ਹਾਂ ਕਿ ਇਹ ਹੁੰਦਾ ਕਿਸ ਕਿਸ ਪ੍ਰਕਾਰ ਨਾਲ ਹੈ। ਸਭ ਤੋਂ ਇਹ ਵੀ ਸਰ ਫੇਸਿਸ ਦੇ ਵਿੱਚ ਹੁੰਦਾ ਹੈ ਮਿਲਕ। ਸਭ ਤੋਂ ਪਹਿਲਾਂ ਸਰ, ਜੋ ਜਿਵੇਂ ਹੀ ਬੇਬੀ ਬੋਰਨ ਹੁੰਦਾ ਹੈ ਸਰ, ਸਭ ਤੋਂ ਪਹਿਲਾਂ ਜਿਹੜਾ ਇਨੀਸ਼ੀਅਲ ਮਿਲਕ ਆਉਂਦਾ ਹੈ, ਉਹਨੂੰ ਸਰ ਆਪਾਂ ਕੋਲੋਸਟਰਮ ਕਹਿੰਦੇ ਹਾਂ, ਜੋ ਕਿ ਸਰ ਤਿੰਨ ਤੋਂ ਚਾਰ ਦਿਨ ਦੇ ਲਈ ਇਨੀਸ਼ੀਅਲੀ ਆਉਂਦਾ ਹੈ। ਇਹ ਸਰ ਆਪਾਂ ਇਹਨੂੰ ਕੰਪੇਅਰ ਕਰ ਸਕਦੇ ਹਾਂ ਜਿਵੇਂ ਕਿ ਕਾਊਸ, ਬਫਲੋਸ ਦੇ ਵਿੱਚ ਸਰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਸ਼ੇਰੜਾ ਬੋਲੀ ਸ਼ੁਰੂ ਸ਼ੁਰੂ ਦੇ ਵਿੱਚ ਜਿਵੇਂ ਆਉਂਦਾ, ਉਸ ਪ੍ਰਕਾਰ ਨਾਲ ਸਰ ਇਹ ਬਹੁਤ ਹੀ ਜ਼ਿਆਦਾ ਇਮਿਊਨਿਟੀ ਬੂਸਟਰ ਹੁੰਦਾ ਹੈ ਬੱਚੇ ਦੇ ਲਈ। ਇਸੇ ਲਈ ਸਰ ਕਿਹਾ ਜਾਂਦਾ ਹੈ ਕਿ ਸ਼ੁਰੂ ਦੇ ਪਹਿਲੇ ਘੰਟੇ ਹੀ ਬੱਚੇ ਨੂੰ ਦੁੱਧ ਪਿਆਣਾ ਮਦਰ ਦਾ ਸ਼ੁਰੂ ਕਰ ਦੇਣਾ ਚਾਹੀਦਾ ਹੈ, ਚਾਹੇ ਐਨਵੀਡੀ ਹੋਵੇ, ਚਾਹੇ ਸਿਜ਼ੇਰੀਅਨ, ਕਿਉਂਕਿ ਪਹਿਲੇ ਤਿੰਨ ਚਾਰ ਦਿਨ ਸਰ ਜਿਹੜਾ ਇਹ ਦੁੱਧ ਆਏਗਾ, ਇਹਦੇ ਵਿੱਚ ਬਹੁਤ ਹੀ ਇਮਿਊਨਿਟੀ ਬੂਸਟਰ ਦੀ ਤਰ੍ਹਾਂ ਬੱਚੇ ਲਈ ਇਹ ਕੰਮ ਕਰਦਾ। ਪਹਿਲੇ ਤਿੰਨ ਚਾਰ ਦਿਨ ਤੋਂ ਬਾਅਦ ਸਰ ਫਿਰ ਆਪਣਾ ਦੋ ਹਫ਼ਤੇ ਲਈ ਟ੍ਰਾਂਜੀਸ਼ਨ ਮਿਲਕ ਆਉਂਦਾ ਹੈ, ਜਿਹਦੇ ਵਿੱਚ ਸਰ ਆਪਣਾ ਇਮਿਊਨਿਟੀ ਕੰਟੈਂਟਸ, ਲੈਕਟੋਫੈਰਿਨਸ ਵਗੈਰਾ, ਇਮਿਊਨੋਗਲੋਬੁਲਿਨਸ ਵਗੈਰਾ ਘਟਣ ਲੱਗ ਜਾਂਦੇ ਆ, ਪ੍ਰੋਟੀਨ ਕੰਟੈਂਟ, ਸ਼ੂਗਰ ਕੰਟੈਂਟ ਤੇ ਫੈਟ ਕੰਟੈਂਟ ਵਗੈਰਾ ਵਧਣ ਲੱਗ ਜਾਂਦਾ ਹੈ। ਫਿਰ ਉਸ ਤੋਂ ਬਾਅਦ ਸਰ ਸੈਕਿੰਡ ਵੀਕ ਔਨਵਰਡ ਜਿਹੜਾ ਹੈਗਾ ਆ ਆਪਣਾ ਮੈਚੁਰ ਮਿਲਕ ਆਉਣਾ ਸ਼ੁਰੂ ਹੋ ਜਾਂਦਾ ਹੈ, ਜੋ ਕਿ ਸਰ ਫਿਰ ਉਹਦੇ ਵਿੱਚ ਹਰ ਇੱਕ ਐਸੈਂਸ਼ੀਅਲ ਨਿਊਟ੍ਰੀਐਂਟ ਹੁੰਦਾ ਹੈ, ਜੋ ਕਿ ਬੱਚੇ ਦੀ ਫਸਟ ਸਿਕਸ ਮੰਥ ਦੇ ਵਿੱਚ ਹਰ ਇੱਕ ਜ਼ਰੂਰਤ ਨੂੰ ਪੂਰੀ ਕਰਦਾ ਹੈ। ਤੇ ਦੂਜੇ ਨੰਬਰ ਤੇ ਸਰ ਮਦਰਸ ਮਿਲਕ ਤਾਂ ਮਤਲਬ ਇੰਨਾ ਜ਼ਿਆਦਾ ਇੱਕ ਕਹਿ ਲਓ ਕਿ ਕੁਦਰਤੀ ਤੌਰ ਤੇ ਬਣਿਆ ਹੁੰਦਾ ਹੈ ਕਿ ਅਗਰ ਸਰ ਬੱਚਾ ਮਤਲਬ ਸਰ ਬੱਚੇ ਦੀ ਜੈਸਟੇਸ਼ਨ ਦੇ ਹਿਸਾਬ ਨਾਲ ਵੀ ਇਹ ਬੱਚੇ ਮਤਲਬ ਇਹਦੇ ਕੰਟੈਂਟਸ ਵੇਰੀ ਕਰਦੇ ਨੇ। ਮੰਨ ਲਓ ਬੱਚਾ ਪ੍ਰੀ ਟਰਮ ਹੈ ਤਾਂ ਸਰ ਉਹ ਮਦਰ ਦਾ ਜਿਹੜਾ ਮਿਲਕ ਹੈ ਉਹ ਅਲੱਗ ਉਹਦੇ ਵਿੱਚ ਅਹ, ਮਤਲਬ ਕੰਪੋਨੈਂਟਸ ਹੋਣਗੇ, ਨਿਊਟ੍ਰੀਐਂਟਸ ਅਲੱਗ-ਅਲੱਗ ਮਾ- ਮਾਤਰਾ ਦੇ ਵਿੱਚ ਹੋਣਗੇ। ਫੋਰ ਜਿਵੇਂ ਕਿ ਆਪਣਾ ਟਰਮ ਬੇਬੀ ਉਹਦੇ ਵਿੱਚ ਅਲੱਗ, ਮਤਲਬ ਇੰਨਾ ਸਰ ਮਤਲਬ ਕਿ ਇਹ ਉਸ ਨਜ਼ਰੀਏ ਦੇ ਨਾਲ ਬਣਿਆ ਹੁੰਦਾ ਕਿ ਜੋ ਕਿ ਬੱਚੇ ਦੇ ਲਈ ਬੈਸਟ ਹੋਵੇ। ਫਿਰ ਦੂਜੇ ਨੰਬਰ ਤੇ ਸਰ ਆਪਾਂ ਅਗਰ ਗੱਲ ਕਰ ਲਈਏ, ਹੁਣ ਜਦੋਂ ਬੱਚਾ ਸਰ ਬ੍ਰੈਸਟ ਫੀਡ ਸ਼ੁਰੂ ਹੀ ਕਰਦਾ ਹੈ, ਫਿਰ ਸਰ ਆਪਾਂ ਜਿਹੜਾ ਬ੍ਰੈਸਟ ਫੀਡ ਨੂੰ ਦੋ ਭਾਗ ਦੇ ਵਿੱਚ ਵੰਡਦੇ ਹਾਂ, ਫੋਰ ਮਿਲਕ ਤੇ ਹਾਈਂਡ ਮਿਲਕ।
ਸਰ, ਸਭ ਤੋਂ ਪਹਿਲਾਂ ਜਦੋਂ ਬੱਚਾ ਸ਼ੁਰੂ ਸ਼ੁਰੂ ਵਿੱਚ ਬ੍ਰੈਸਟ ਫੀਡ ਲੈਂਦਾ ਹੈ, ਜਿਹੜਾ ਪਹਿਲਾ ਭਾਗ ਹੁੰਦਾ ਹੈ ਸਰ, ਫਸਟ ਪੋਰਸ਼ਨ, ਉਹਨੂੰ ਸਰ ਫੋਰ ਮਿਲਕ ਕਹਿੰਦੇ ਆ, ਜਿਹਦੇ ਨਾਲ ਸਰ ਬੱਚੇ ਦੀ ਆਪਾਂ ਜਿਵੇਂ ਕਹਿੰਦੇ ਆ ਥਰਸਟ ਦੀ ਸੈਟੀਸਫੈਕਸ਼ਨ ਹੁੰਦੀ ਹੈ। ਉਹਦੇ ਵਿੱਚ sir protein content, mineral, vitamins ਜ਼ਿਆਦਾ ਹੁੰਦੇ ਆ ਤੇ ਵਾਟਰ ਕੰਟੈਂਟ ਜ਼ਿਆਦਾ ਹੁੰਦਾ, ਜਿਹਦੇ ਨਾਲ ਬੱਚੇ ਦੀ ਪਿਆਸ ਬੁਝਦੀ ਹੈ। ਤੇ ਐਂਡ ਦੇ ਵਿੱਚ ਸਰ ਜਿਹੜਾ ਮਿਲਕ ਆਉਂਦਾ ਹੈ, ਉਹਦੇ ਵਿੱਚ ਫੈਟ ਕੰਟੈਂਟ ਜ਼ਿਆਦਾ ਹੁੰਦਾ ਹੈ, ਜਿਹਦੇ ਨਾਲ ਬੱਚੇ ਦੀ ਭੁੱਖ ਮਿਟਦੀ ਹੈ। ਇਸੇ ਕਰਕੇ ਸਰ ਆਪਾਂ ਹਰ ਮਦਰ ਨੂੰ ਸੁਜੈਸਟ ਕਰਦੇ ਹਾਂ ਕਿ ਤੁਸੀਂ ਜਦੋਂ ਵੀ ਬੱਚੇ ਨੂੰ ਬ੍ਰੈਸਟ ਫੀਡ ਕਰਾਣੀ ਹੈ, ਇੱਕ ਬ੍ਰੈਸਟ ਆਪਣੀ ਚੰਗੀ ਤਰ੍ਹਾਂ ਐਮਟੀ ਕਰਕੇ ਫਿਰ ਦੂਜੀ ਬ੍ਰੈਸਟ ਤੇ ਬੱਚੇ ਨੂੰ ਲਗਾਓ, ਤਾਂ ਹੀ ਉਹਦਾ ਜਿਹੜਾ ਹੈਗਾ ਵਾਧਾ ਤੇ ਵਿਕਾਸ ਚੰਗੀ ਤਰ੍ਹਾਂ ਹੋਏਗਾ।
ਬੇਸਿਕਲੀ ਕੀ ਹੈ, ਜਿਵੇਂ ਸਾਨੂੰ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਇੱਕ ਬ੍ਰੈਸਟ ਨੂੰ ਪਿਲਾ ਕੇ ਤਾਂ ਹੀ ਦੂਜੀ ਬ੍ਰੈਸਟ ਪਿਲਾਉਣੀ।
ਬਿਲਕੁਲ।
ਹਾਂਜੀ ਸਰ।
ਉਸ ਤੋਂ ਬਾਅਦ ਸਰ ਇਹ ਆਪਾਂ ਹੁਣ ਅੱਗੇ ਗੱਲ ਕਰਦੇ ਹਾਂ ਬੈਨੀਫਿਟਸ। ਸਰ ਬੈਨੀਫਿਟਸ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਬੈਸਟ ਗਿਫਟ ਹੈ ਸਰ ਬੇਬੀ ਲਈ।
ਹੂੰ
Sir, not only for baby, mother ਲਈ ਵੀ ਸਰ ਇਹ ਬੈਸਟ ਚੀਜ਼ ਹੈ। ਇਹਦੇ ਬੈਨੀਫਿਟ ਸਰ ਦੋਵਾਂ ਨੂੰ ਹੀ, ਮਦਰ ਤੇ ਬੇਬੀ ਦੋਨਾਂ ਨੂੰ ਹੀ ਹੁੰਦੇ ਆ। ਸਭ ਤੋਂ ਪਹਿਲਾਂ ਸਰ ਆਪਾਂ ਬੇਬੀ ਦੇ ਬੈਨੀਫਿਟਸ ਦੀ ਗੱਲ ਕਰ ਲੈਂਦੇ ਹਾਂ। ਬੇਬੀ ਦੇ ਬੈਨੀਫਿਟਸ ਦੇ ਵਿੱਚ ਸਰ ਅਗਰ ਦੇਖਿਆ ਜਾਵੇ, ਮਦਰਸ ਮਿਲਕ ਦੇ ਵਿੱਚ ਹਰ ਇੱਕ ਨਿਊਟਰੀ ਨਿਊਟਰੀਐਂਟ ਅਵੇਲੇਬਲ ਹੁੰਦਾ ਹੈ, ਜੋ ਕਿ ਫਸਟ ਸਿਕਸ ਮੰਥਸ ਲਈ ਉਹਦੀ ਗਰੋਥ ਐਂਡ ਡਿਵੈਲਪਮੈਂਟ ਲਈ ਜ਼ਰੂਰੀ ਹੈ। ਦੂਜੇ ਨੰਬਰ ਤੇ ਸਰ ਕਾਰਬੋਹਾਈਡਰੇਟਸ ਹੋ ਗਏ। ਬੇਸਿਕਲੀ ਇਹਦੇ ਵਿੱਚ ਲੈਕਟੋਸ ਪਾਇਆ ਜਾਂਦਾ ਹੈ, ਜੋ ਕਿ ਸਰ ਬੱਚੇ ਦੇ ਅਗਰ ਕਾਫੀ ਬੈਨੀਫਿਟਸ ਹੁੰਦੇ ਨੇ ਸਰ, ਕੈਲਸ਼ੀਅਮ ਦੀ ਅਬਜ਼ੌਰਪਸ਼ਨ ਕਰਵਾਉਣੀ, ਬੱਚੇ ਦੇ ਸਰ ਜਿਹੜੇ ਆਪਾਂ ਜਿਵੇਂ ਪ੍ਰੋਬਾਇਓਟਿਕਸ ਦਿੰਦੇ ਨੇ ਗੱਟ ਲਈ, ਜਿਹੜੇ ਅੱਛੇ ਬੈਕਟੀਰੀਆ, ਉਹਦੀ ਗਰੋਥ ਵੀ ਕਰਵਾਉਂਦਾ। ਫਿਰ ਸਰ ਫੈਟਸ ਆ ਜਾਂਦੇ ਨੇ। ਫੈਟਸ ਦੇ ਵਿੱਚ ਵੀ ਪਿਊਫਾ ਸਰ, ਜਿਹਨੂੰ ਆਪਾਂ ਕਹਿੰਦੇ ਹਾਂ ਪੋਲੀ ਅਨਸੈਚੂਰੇਟਡ ਫੈਟੀ ਐਸਿਡਸ ਹੁੰਦੇ ਨੇ, ਜੋ ਕਿ ਸਰ ਬੱਚੇ ਦੀ ਜਿਵੇਂ ਆਪਾਂ ਕਹਿੰਦੇ ਹਾਂ ਨਰਵਸ ਸਿਸਟਮ ਲਈ ਮਾਈਲੀਨੇਸ਼ਨ ਵਗੈਰਾ ਕਰਾਣੀ, ਉਹਦੇ ਲਈ ਬਹੁਤ ਅੱਛੇ ਹੁੰਦੇ ਨੇ। ਉਸ ਤੋਂ ਬਾਅਦ ਸਰ ਪ੍ਰੋਟੀਨ ਕੰਟੈਂਟ, ਫਿਰ ਸਰ ਤੁਹਾਡੇ ਮਿਨਰਲ, ਵਾਈਟਮਿਨਸ ਤੇ ਸਰ ਸਭ ਤੋਂ ਜ਼ਿਆਦਾ ਜਿਹੜਾ ਇੰਪੋਰਟੈਂਟ, ਜਿਹੜੀ ਸ਼ੁਰੂ 'ਚ ਆਪਾਂ ਗੱਲ ਕੀਤੀ, colostrum, immunity booster sir, immunomodulator sir, ਜਿਵੇਂ ਕਿ ਮਦਰਸ ਮਿਲਕ ਦੇ ਵਿੱਚ ਸਕਰੀਟ ਹੁੰਦੇ ਨੇ, ਜਿਵੇਂ ਸਰ ਆਪਣੀ ਸਕਰੀਟਰੀ ਆਈਜੀਏ ਐਂਟੀਬੋਡੀਜ਼ ਹੋ ਗਈਆਂ, ਆਪਣੇ ਸਰ ਮੈਕਰੋਫੇਜਿਸ ਹੋ ਗਏ ਆ, ਹੋਰ ਵੀ ਅਨੇਕਾਂ ਪ੍ਰਕਾਰ ਦੇ ਲੈਕਟੋਫੈਰਿਨ ਵਗੈਰਾ ਸਰ, ਕਾਫੀ ਜ਼ਿਆਦਾ ਇਮਿਊਨਿਟੀ ਬੂਸਟਰਸ ਹੁੰਦੇ ਨੇ, ਜਿਨ੍ਹਾਂ ਦਾ ਕੀ ਫਾਇਦਾ ਆ ਸਰ, ਜਿਹੜਾ ਬੱਚਾ ਬ੍ਰੈਸਟ ਫੈਡ ਹੈ, ਉਹ ਬੱਚੇ ਨੂੰ ਸਰ ਕਾਫੀ ਜ਼ਿਆਦਾ ਘੱਟ ਚਾਂਸਸ ਹੁੰਦੇ ਆ ਕਿ ਉਹਨੂੰ ਡਾਇਰੀਆ ਹੋਏਗਾ, ਰੈਸਪੀਰੇਟਰੀ ਟਰੈਕਟ ਇਨਫੈਕਸ਼ਨਸ ਹੋਣਗੀਆਂ, ਈਅਰ ਇਨਫੈਕਸ਼ਨਸ ਹੋਣਗੀਆਂ, ਡੈਂਟਲ ਇਨਫੈਕਸ਼ਨਸ ਹੋਣਗੀਆਂ, ਹੋਰ ਵੀ ਸਰ ਕਾਫੀ ਬਿਮਾਰੀਆਂ ਤੋਂ ਬਚੇਗਾ।
ਬਿਲਕੁਲ।
ਦੂਜੇ ਨੰਬਰ ਤੇ ਸਰ ਜਿਹੜਾ ਬੱਚਾ ਬ੍ਰੈਸਟ ਫੈਡ ਲੈ ਰਿਹਾ ਹੈ, ਉਹਨੂੰ ਸਰ ਲੇਟਰ ਲਾਈਫ ਦੇ ਵਿੱਚ ਵੀ ਡਾਇਬਟੀਜ਼ ਹੋਣ ਦੇ ਚਾਂਸਸ, ਹਾਰਟ ਪ੍ਰੋਬਲਮ ਹੋਣ ਦੇ ਚਾਂਸਸ, ਉਸ ਤੋਂ ਬਾਅਦ ਸਰ ਮੈਲਿਗਨੈਂਸੀਜ਼ ਹੋਣ ਦੇ ਚਾਂਸਸ ਵੀ ਕਾਫੀ ਜ਼ਿਆਦਾ ਘੱਟ ਜਾਂਦੇ ਨੇ, ਜਿਹੜੇ ਬੱਚੇ ਨੂੰ ਕਿਸੇ ਹੋਰ ਫਾਰਮ 'ਚ ਮਿਲਕ ਮਿਲਦਾ ਹੈ। ਤੀਜੇ ਨੰਬਰ ਤੇ ਸਰ ਆਪਾਂ ਗੱਲ ਕਰੀਏ ਆਈ ਕਿਊ, ਇਹ ਵੀ ਦੇਖਿਆ ਗਿਆ ਹੈ ਸਰ, ਜਿਹੜੇ ਬੱਚੇ ਬ੍ਰੈਸਟ ਫੀਡ ਪ੍ਰੋਪਰਲੀ, ਬੱਚੇ ਐਕਸਕਲੂਸਿਵਲੀ ਬ੍ਰੈਸਟ ਫੈਡ ਹੁੰਦੇ ਨੇ, ਉਹਨਾਂ ਦਾ ਆਈ ਕਿਊ ਦੂਸਰੇ ਬੱਚਿਆਂ ਨਾਲੋਂ ਜ਼ਿਆਦਾ ਹੁੰਦਾ ਹੈ।
ਜ਼ਿਆਦਾ।
ਇਹ ਸਰ ਕੁਝ ਫਾਇਦੇ, ਅਨੇਕਾਂ ਫਾਇਦੇ ਚੋਂ ਕੁਝ ਕੁ ਫਾਇਦੇ ਆਪਾਂ ਬੱਚੇ ਦੇ ਦੱਸੇ। ਉਸ ਤੋਂ ਬਾਅਦ ਸਰ ਮਦਰ ਨੂੰ ਵੀ ਬੈਨੀਫਿਟ ਹੁੰਦੇ ਨੇ, ਜਿਵੇਂ ਕਿ ਸਰ ਸਭ ਤੋਂ ਪਹਿਲਾਂ ਆਪਾਂ ਕਿਉਂ ਕਹਿੰਦੇ ਹਾਂ ਕਿ ਜਿੰਨੀ ਜਲਦੀ ਹੋ ਸਕੇ ਤੁਸੀਂ ਬੱਚੇ ਨੂੰ ਮਾਂ ਦੇ ਦੁੱਧ ਤੇ ਪਾ ਦਿਓ, ਭਾਵੇਂ ਉਹ ਸਿਜ਼ੇਰੀਅਨ ਵੀ ਹੈ। ਉਹਦਾ ਸਰ ਸਭ ਤੋਂ ਜ਼ਿਆਦਾ ਜਿਹੜਾ ਮਦਰ ਨੂੰ ਬੈਨੀਫਿਟ ਹੈ ਸਰ, ਪੋਸਟਪਾਰਟਮ ਹੈਮਰੇਜ ਜਿਹੜੀ ਹੈਗੀ ਹੈ, ਉਹਦੇ ਚਾਂਸਸ ਕਾਫੀ ਘੱਟ ਜਾਂਦੇ ਨੇ। ਉਸ ਤੋਂ ਬਾਅਦ ਸਰ ਯੂਟਰ ਯੂਟਰਸ ਦਾ ਜਿਹੜਾ ਸਾਈਜ਼ ਹੁੰਦਾ, ਉਹ ਕਾਫੀ ਵੱਡਾ ਹੋ ਜਾਂਦਾ ਜਦੋਂ ਬੇਬੀ ਅੰਦਰ ਹੁੰਦਾ ਸਰ, ਉਹਦੀ ਇਨਵੋਲਿਊਸ਼ਨ ਹੋਣੀ ਹੁੰਦੀ, ਉਹਨੇ ਬੈਕ ਟੂ ਆਪਣੇ ਪ੍ਰੋਪਰ ਸਾਈਜ਼ ਦੇ ਵਿੱਚ ਜਾਣਾ, ਉਹਦੇ ਵਿੱਚ ਵੀ ਸਰ ਹੈਲਪ ਹੁੰਦੀ ਹੈ। ਤੀਜੇ ਨੰਬਰ ਤੇ ਸਰ ਮਦਰਸ ਦਾ ਜਿਹੜਾ ਕਾਫੀ ਜ਼ਿਆਦਾ weight gain ਹੋ ਗਿਆ ਹੁੰਦਾ ਹੈ ਪ੍ਰੈਗਨੈਂਸੀ ਦੇ ਦਰਮਿਆਨ, ਉਹ ਵੀ ਬੜੀ ਜਲਦੀ ਜਲਦੀ ਸ਼ੈੱਡ ਹੋ ਜਾਂਦਾ ਹੈ। ਉਸ ਤੋਂ ਬਾਅਦ sir breast cancer, ovary cancer, ਇਹਦੇ ਵਿੱਚ ਵੀ ਸਰ ਕਾਫੀ ਮਤਲਬ ਕਿ ਚਾਂਸਸ ਮਦਰਸ ਨੂੰ ਘੱਟ ਜਾਂਦੇ ਨੇ। ਤਾਂ ਸਰ ਇੰਨੇ ਜ਼ਿਆਦਾ ਮਤਲਬ ਕਿ ਫਾਇਦੇ ਨੇ to both baby and mother.
ਇਹ ਸਰ ਜਿਵੇਂ ਦੇਣਾ ਕਿੰਨੀ ਦੇਰ ਚਾਹੀਦਾ ਆਪਾਂ ਨੂੰ, ਛੇ ਮਹੀਨੇ, ਸਾਲ, ਜਿਹੜਾ ਕੰਟੀਨਿਊਟੀ ਕਿੰਨੀ ਦੇਰ ਰੱਖਣੀ ਚਾਹੀਦੀ ਹੈ?
ਹਾਂ ਸਰ, ਦੇਖੋ, ਪਹਿਲੇ ਛੇ ਮਹੀਨੇ ਤਾਂ ਬੱਚੇ ਨੂੰ ਐਕਸਕਲੂਸਿਵਲੀ ਬ੍ਰੈਸਟ ਫੀਡ ਕਰਾਓ।
ਮਤਲਬ ਐਕਸਟਰਾ ਉਹ ਤੋਂ ਬਾਹਰੋਂ ਕੁਝ ਨਹੀਂ ਦੇਣਾ ਚਾਹੀਦਾ?
ਬਿਲਕੁਲ ਵੀ ਨਹੀਂ ਸਰ, ਬਾਹਰੋਂ ਸਿਰਫ ਔਰ ਸਿਰਫ ਤੁਸੀਂ ਪਾਣੀ ਵੀ ਬਾਹਰੋਂ ਨਹੀਂ ਦੇਣਾ, ਸਿਰਫ ਔਰ ਸਿਰਫ ਸਰ ਮਲਟੀਵਾਈਟਮਿਨ ਡ੍ਰੌਪਸ, ਉਹ ਵੀ ਅਗਰ ਡਾਕਟਰ ਸੁਜੈਸਟ ਕਰਦਾ ਹੈ, ਆਇਰਨ ਦੇ ਡ੍ਰੌਪਸ, ਉਹ ਸਿਰਫ ਦਿਓ, ਬਾਕੀ ਸਰ ਕੁਝ ਵੀ ਨਹੀਂ ਦੇਣਾ ਚਾਹੀਦਾ।
ਹਾਂ।
ਤੇ ਪੰਜਾਬੀ ਲੋਕ ਜਾਂ ਈਵਨ ਹਰ ਕਿਤੇ ਹੀ ਹੁੰਦਾ ਕਿ ਬੱਚੇ ਨੂੰ ਗੁੜਤੀ ਦੇਣੀ ਹੈ ਆਪਾਂ, ਉਹਦੇ ਨਾਲ ਕੀ ਹੋ ਜਾਏਗਾ ਜੇ ਆਪਾਂ ਸ਼ਹਿਦ ਦੀ ਬੂੰਦ ਦੇਤੀ ਜਾਂ ਕੁਝ। ਬਟ ਸਰ ਇਹ ਵੀ ਸਟੱਡੀਜ਼ ਹੋਈਆਂ ਨੇ ਕਿ ਇੱਕ ਦੋ ਵਾਰ ਬੱਚੇ ਨੂੰ ਸ਼ਹਿਦ ਦੇਣ ਦੇ ਨਾਲ ਜਾਂ ਕਿਸੇ ਵੀ ਫਾਰਮ ਦੇ ਵਿੱਚ ਤੁਸੀਂ ਗੁੜਤੀ ਦਿੰਦੇ ਹੋ, ਉਹਦੇ ਨਾਲ ਵੀ ਸਰ ਬੱਚਾ, ਜਿਵੇਂ ਆਪਾਂ ਕਹਿੰਦੇ ਆ ਕਿ ਮਦਰ ਕਈ ਵਾਰੀ ਕਹਿੰਦੀ ਕਿ ਬੱਚਾ ਤਾਂ ਦੁੱਧ ਹੀ ਛੱਡ ਗਿਆ ਜੀ, ਦੁੱਧ ਲੈਂਦਾ ਨਹੀਂ, ਉਹਦਾ ਸਰ ਕਾਰਨ ਕੀ ਹੈ?
ਹੂੰ।
ਮਦਰਸ ਮਿਲਕ ਦੇ ਵਿੱਚ ਸਰ ਜਿਹੜੀ ਨੈਚੁਰਲ ਸ਼ੂਗਰ ਆ ਜਾਂ ਮਤਲਬ ਕੰਟੈਂਟ ਉਹਦਾ ਉਸ ਹਿਸਾਬ ਨਾਲ ਹੈ ਕਿ ਉਹਦੇ ਵਿੱਚ ਕੋਈ ਐਸਾ ਟੇਸਟ ਨਹੀਂ ਹੁੰਦਾ ਬੱਚੇ ਲਈ। ਬਟ ਅਗਰ ਤੁਸੀਂ ਬਾਹਰੋਂ ਉਹਨੂੰ ਕੋਈ ਸ਼ੂਗਰ ਦੋਗੇ, ਹਨੀ ਦੋਗੇ, ਤਾਂ ਉਹਦੇ ਮੂੰਹ ਦਾ ਟੇਸਟ ਬਦਲੇਗਾ, ਤਾਂ ਉਹਨੂੰ ਨੈਚੁਰਲ ਮਿਲਕ ਤਾਂ ਅੱਛਾ ਹੀ ਨਹੀਂ ਲੱਗੇਗਾ।
ਅੱਛਾ, ਹਾਂ।
ਤਾਂ ਕਰਕੇ ਕੁਝ ਵੀ ਛੇ ਮਹੀਨੇ ਤਾਂ ਬਾਹਰੋਂ ਨਾ ਦਿਓ। ਉਸ ਤੋਂ ਬਾਅਦ ਸਰ ਜੋ ਆਪਾਂ ਰਿਕਮੈਂਡ ਕਰਦੇ ਹਾਂ, ਬ੍ਰੈਸਟ ਮਿਲਕ ਤਾਂ ਆਪਾਂ ਨੂੰ ਕੰਟੀਨਿਊ ਟੂ ਇਅਰਸ ਤੱਕ ਕਰਨਾ ਚਾਹੀਦਾ, but exclusively for first six months. ਉਸ ਤੋਂ ਬਾਅਦ ਸਰ ਥੋੜਾ ਥੋੜਾ ਘਟਾਉਂਦੇ ਰਹਿਣਾ ਚਾਹੀਦਾ। ਇਹ ਵੀ ਸਰ ਪ੍ਰੋਬਲਮ ਆਉਂਦੀ ਹੈ, ਕਈ ਘਰ ਦੇ ਕੀ ਕਰਦੇ ਨੇ, ਛੇ ਮਹੀਨੇ ਤੋਂ ਬਾਅਦ ਵੀ ਉਹਨਾਂ ਨੂੰ ਲੱਗਦਾ ਹੈ ਕਿ ਮਾਂ ਦਾ ਹੀ ਦੁੱਧ ਪਿਲਾਈ ਜਾਈਏ ਜਾਂ ਮਤਲਬ ਘਰੋਂ ਦੁੱਧ ਹੀ ਬੱਚੇ ਨੂੰ ਪਿਲਾਈ ਜਾਈਏ। ਉਹਦੇ ਨਾਲ ਸਰ ਕੀ ਹੁੰਦਾ, ਉਹਨਾਂ ਨੂੰ ਲੱਗਦਾ ਕਿ ਬੱਚਾ ਦੁੱਧ ਨਾਲ ਤਕੜਾ ਹੋਏਗਾ, ਬਟ ਸਰ ਛੇ ਮਹੀਨੇ ਤੋਂ ਬਾਅਦ ਦੁੱਧ ਨਾਲ ਬੱਚੇ ਦੀ ਖੁਰਾਕ ਪੂਰੀ ਨਹੀਂ ਹੁੰਦੀ। ਛੇ ਮਹੀਨੇ ਤੋਂ ਬਾਅਦ ਆਪਾਂ ਨੂੰ ਬੱਚੇ ਨੂੰ ਕੰਪਲੀਮੈਂਟਰੀ ਫੀਡਿੰਗ ਤੇ ਪਾਣਾ ਹੀ ਚਾਹੀਦਾ ਹੈ। ਹਾਂ, ਨਾਲ ਨਾਲ ਤੁਸੀਂ ਦੋ ਸਾਲ ਤੱਕ ਕੰਟੀਨਿਊ ਬ੍ਰੈਸਟ ਫੀਡ ਕਰ ਸਕਦੇ ਹੋ।
ਹੂੰ। ਕਰ ਸਕਦੇ, ਠੀਕ।
ਬਿਲਕੁਲ ਸਰ,
ਹਾਂ, ਜਿਵੇਂ ਡਾਕਟਰ ਸਾਹਿਬ ਨੇ ਦੇਖੋ ਇਹ ਬਹੁਤ ਵੱਡੀ ਗੱਲ ਦੱਸੀ ਹੈ ਵੀ ਛੇ ਮਹੀਨੇ ਤੱਕ ਬੱਚੇ ਨੂੰ ਤੁਸੀਂ ਮਾਂ ਦਾ ਦੁੱਧ ਹੀ ਪਿਲਾਉਣਾ। ਤੇ ਜਿਹੜੀ ਇੱਕ ਵੱਡੀ ਗੱਲ ਇਹ ਹੈ, ਦੇਖੋ ਮਾਂ ਦਾ ਜਿਵੇਂ ਦੁੱਧ ਪਿਲਾਉਣਾ ਹੈ, ਬੱਚਾ ਹੁੰਦਾ ਪ੍ਰੀ ਮੈਚੁਰ ਹੈ ਜਾਂ ਕੁਝ ਟਾਈਮ ਤੋਂ ਪਹਿਲੇ ਹੈ, ਚੌਂਤੀ ਹਫ਼ਤੇ 'ਚ ਹੋ ਗਿਆ, ਪੈਂਤੀ 'ਚ ਹੋ ਗਿਆ, ਤੇਤੀ 'ਚ ਹੋ ਗਿਆ, ਛੱਤੀ 'ਚ ਹੋ ਗਿਆ, ਉੱਥੇ ਇਹ ਜ਼ਿਆਦਾ ਜ਼ਰੂਰੀ ਵੀ ਦੇਖਿਆ ਜਾਂਦਾ ਵੀ ਤੁਸੀਂ ਇੰਨੀ ਜ਼ਬਰਦਸਤੀ ਵੀ ਨਹੀਂ ਪਿਲਾਉਣਾ ਵੀ ਬੱਚਾ ਲੈ ਰਿਹਾ ਕਿ ਨਹੀਂ ਲੈ ਰਿਹਾ। ਉਹ ਡਾਕਟਰ ਫਿਰ ਜੇ ਮੂੰਹ ਰਸਤੇ ਨਹੀਂ ਲੈ ਰਿਹਾ ਤਾਂ ਐਨਜੀ ਦੇ ਥਰੂ ਮਦਰ ਦੀ ਫੀਡ ਨਿਕਾਲ ਕੇ ਵੀ ਡਾਕਟਰ ਸਾਹਿਬ ਆਪਾਂ ਦੇ ਦਿੰਦੇ ਆ ਨਾ।
ਬਿਲਕੁਲ ਬਿਲਕੁਲ।
ਹਾਂ, ਤੇ ਉਹ ਤੁਸੀਂ ਧਿਆਨ ਵੀ ਰੱਖਣਾ ਵੀ ਬੱਚਿਆਂ ਦੀ ਸੁਜੈਸ਼ਨ ਵਿੱਚ ਲੈ- ਬ- ਬੱਚੇ ਦੇ ਡਾਕਟਰ ਦੀ ਸੁਜੈਸ਼ਨ ਵਿੱਚ ਲੈਂਦੇ ਵੀ ਰਹੋ। ਉਹਦੇ ਬਾਅਦ ਜਿਵੇਂ ਤੁਸੀਂ ਦਲੀਆ ਦੇਣਾ ਹੈ, ਖਿਚੜੀ ਦੇਣੀ ਹੈ, ਕੋਈ ਹੋਰ ਬਿਸਕੁਟਸ ਮਿਕਸ ਕਰਕੇ ਦੇਣੇ ਹੈ ਜਾਂ ਕੋਈ ਪ੍ਰੋਟੀਨ ਦੇਣੀ ਹੈ, ਕੁਛ ਮਤਲਬ ਕੋਈ ਹੋਰ ਸਪਲੀਮੈਂਟ ਦੇਣੇ ਹੈ, ਉਹ ਤੁਸੀਂ ਡਾਕਟਰ ਦੀ ਸਲਾਹ ਨਾਲ ਜਾਂ ਆਪਣੇ ਆਪ ਵੀ ਕੁਝ ਚੀਜ਼ਾਂ ਦੇ ਸਕਦੇ ਆ। ਤੇ ਤੁਸੀਂ ਜਿਵੇਂ ਸਾਡੀ ਇਹਦੇ ਵਿੱਚ ਆਮ ਤੌਰ ਤੇ ਸਾਡਾ ਕੰਟੈਕਟ ਨੰਬਰ ਵੀ ਹੁੰਦਾ, ਉੱਥੋਂ ਤੁਸੀਂ ਡਾਕਟਰ ਸਾਹਿਬ ਨਾਲ ਖੁਦ ਵੀ ਗੱਲ ਕਰਕੇ ਕੁਝ ਚੀਜ਼ਾਂ ਪੁੱਛ ਸਕਦੇ। ਐਵੇਂ ਹੀ ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਰਵਾਂਗੇ। ਸਤਿ ਸ਼੍ਰੀ ਅਕਾਲ, ਨਮਸਤੇ।